ਐ ਨੂੰ ਮੁੜਦਾ ਪਿਆ ਸੀ ਨਾ, ਤੇ ਉਹਦੇ ਨਾਲ ਬੱਸ ਦੀ ਬੈਕ ਸਾਈਡ ਵੱਜੀ, ਬੋਰ ਕਰਨ ਵਾਲੀ ਪੈ ਵੀ ਉਹ ਵੱਜੀ।
ਹਾਂ। ਵਿੱਚ ਵੱਜੀ ਆ?
ਹਾਂਜੀ।
ਹਾਂਜੀ, ਤੇ ਕਿੰਨੇ ਬੰਦੇ ਜ਼ਖਮੀ?
ਇਹ ਦੋ ਬੰਦੇ ਉਹ ਮਰ ਗਏ ਮੌਕੇ ਤੇ ਹੀ।
ਇਹ ਹਾਦਸਾ, ਇਹ ਗੱਡੀ ਆ ਰਹੀ ਸੀ, ਇੱਧਰੋਂ ਜਾ ਰਹੀ ਸੀ, ਗੁਰਦਾਸਪੁਰ ਨੂੰ ਜਾ ਰਹੇ ਸੀਗੇ।
ਹਾਂਜੀ।
ਤੇ ਜਿਹੜੀ ਬੋਰਾਂ ਵਾਲੀ ਮਸ਼ੀਨ ਹੈਗੀ ਆ, ਉਹ ਜਾ ਰਹੀ ਮੁਕੇਰੀਆਂ ਤਰਫ ਨੂੰ।
ਹਾਂਜੀ।
ਤੇ ਇਹ ਅਚਾਨਕ ਹੀ ਜਿਹੜੀ ਪਿਛਲੇ ਬੰਨੋਂ ਸ- ਲੱਗੀ ਗੱਡੀ, ਲੱਗਣ ਦੇ ਨਾਲ ਜਿਹੜੇ ਉਹ ਕਾਫੀ ਡੈਮੇਜ ਹੋ ਗਈ ਹੈ। ਬੰਦੇ ਜਿਹੜੇ ਦੋਨੇ ਵਿੱਚ ਆ ਗਏ, ਦੋਨੋਂ ਮੁੰਡੇ। ਇਹ ਅਜੇ ਇਹਨਾਂ ਦਾ ਪਤਾ ਕੁਛ ਨਹੀਂ ਲੱਗਾ ਕਿੱਥੇ ਦੇ ਆ। ਇਹਨਾਂ ਦਾ ਅਸੀਂ ਪਤਾ ਕਰ ਰਹੇ ਹਾਂ, ਪਤਾ ਕਰਕੇ ਜਿਹੜੀ ਹੈ ਇਹਨਾਂ ਦਾ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾਵੇ, ਠੀਕ ਹੈ।
ਠੀਕ ਹੈ, ਠੀਕ, ਓਕੇ।
ਐ ਨੂੰ ਮੁੜਦਾ ਪਿਆ ਸੀ ਨਾ, ਤੇ ਉਹਦੇ ਨਾਲ ਬੱਸ ਦੀ ਬੈਕ ਸਾਈਡ ਵੱਜੀ, ਬੋਰ ਕਰਨ ਵਾਲੀ ਪੈ ਵੀ ਉਹ ਵੱਜੀ।
ਹਾਂ। ਵਿੱਚ ਵੱਜੀ ਆ?
ਹਾਂਜੀ।
ਹਾਂਜੀ, ਤੇ ਕਿੰਨੇ ਬੰਦੇ ਜ਼ਖਮੀ?
ਇਹ ਦੋ ਬੰਦੇ ਉਹ ਮਰ ਗਏ ਮੌਕੇ ਤੇ ਹੀ।
ਇਹ ਹਾਦਸਾ, ਇਹ ਗੱਡੀ ਆ ਰਹੀ ਸੀ, ਇੱਧਰੋਂ ਜਾ ਰਹੀ ਸੀ, ਗੁਰਦਾਸਪੁਰ ਨੂੰ ਜਾ ਰਹੇ ਸੀਗੇ।
ਹਾਂਜੀ।
ਤੇ ਜਿਹੜੀ ਬੋਰਾਂ ਵਾਲੀ ਮਸ਼ੀਨ ਹੈਗੀ ਆ, ਉਹ ਜਾ ਰਹੀ ਮੁਕੇਰੀਆਂ ਤਰਫ ਨੂੰ।
ਹਾਂਜੀ।
ਤੇ ਇਹ ਅਚਾਨਕ ਹੀ ਜਿਹੜੀ ਪਿਛਲੇ ਬੰਨੋਂ ਸ- ਲੱਗੀ ਗੱਡੀ, ਲੱਗਣ ਦੇ ਨਾਲ ਜਿਹੜੇ ਉਹ ਕਾਫੀ ਡੈਮੇਜ ਹੋ ਗਈ ਹੈ। ਬੰਦੇ ਜਿਹੜੇ ਦੋਨੇ ਵਿੱਚ ਆ ਗਏ, ਦੋਨੋਂ ਮੁੰਡੇ। ਇਹ ਅਜੇ ਇਹਨਾਂ ਦਾ ਪਤਾ ਕੁਛ ਨਹੀਂ ਲੱਗਾ ਕਿੱਥੇ ਦੇ ਆ। ਇਹਨਾਂ ਦਾ ਅਸੀਂ ਪਤਾ ਕਰ ਰਹੇ ਹਾਂ, ਪਤਾ ਕਰਕੇ ਜਿਹੜੀ ਹੈ ਇਹਨਾਂ ਦਾ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾਵੇ, ਠੀਕ ਹੈ।
ਠੀਕ ਹੈ, ਠੀਕ, ਓਕੇ।